ਜ਼ਰੂਰ ਸੁਣੋ ਜੀ ਸਿਆਣਿਆਂ ਦੁਆਰਾ ਦੱਸੀਆਂ ਗਈਆਂ ਬਹੁਤ ਹੀ ਮਹੱਤਵਪੂਰਨ ਗੱਲਾਂ। ਨੰਬਰ ਇੱਕ, ਅੱਖਾਂ ਵਿੱਚ ਚਮਕ ਲਿਆਉਣ ਲਈ ਰਾਤ ਨੂੰ ਸੌਂਦੇ ਸਮੇਂ ਅੱਖਾਂ ਵਿੱਚ ਕਾਜਲ ਜ਼ਰੂਰ ਲਗਾਓ। ਨੰਬਰ ਦੋ, ਯੂਰਿਕ ਐਸਿਡ ਨੂੰ ਘੱਟ ਕਰਨ ਲਈ ਗਾਜਰ, ਚੁਕੰਦਰ ਤੇ ਖੀਰੇ ਦਾ ਜੂਸ ਬਣਾ ਕੇ ਪੀਤਾ ਜਾ ਸਕਦਾ ਹੈ। ਇਸ ਜੂਸ ਨੂੰ ਬਣਾਉਣ ਲਈ ਬਰਾਬਰ ਮਾਤਰਾ ਵਿੱਚ ਤਿੰਨਾਂ ਚੀਜ਼ਾਂ ਨੂੰ ਪੀਸ ਲਓ ਅਤੇ ਜੂਸ ਬਣਾ ਲਓ। ਇਸ ਜੂਸ ਨੂੰ ਪੀਣ ਦੇ ਨਾਲ ਸਰੀਰ ਵਿੱਚੋਂ ਯੂਰਿਕ ਐਸਿਡ ਆਪਣੇ ਆਪ ਬਾਹਰ ਆਉਣ ਲੱਗ ਜਾਂਦਾ ਹੈ। ਇਸ ਨੂੰ ਸਵੇਰੇ ਖਾਲੀ ਪੇਟ ਵੀ ਪੀਤਾ ਜਾ ਸਕਦਾ ਹੈ। ਨੰਬਰ ਤਿੰਨ, ਜਿਨ੍ਹਾਂ ਔਰਤਾਂ ਦੇ ਬਰਤਨ ਸਾਫ਼ ਕਰਨ ਕਰਕੇ ਹੱਥ ਖੁਰਦਰੇ ਹੋ ਜਾਂਦੇ ਹਨ, ਉਹਨਾਂ ਨੂੰ ਕੱਚੇ ਦੁੱਧ ਵਿੱਚ ਨਿੰਬੂ ਦਾ ਰਸ ਮਿਲਾ ਕੇ ਲਗਾਉਣਾ ਚਾਹੀਦਾ ਹੈ। ਇਸ ਤਰ੍ਹਾਂ ਉਹਨਾਂ ਦੇ ਹੱਥ ਨਰਮ ਅਤੇ ਮੁਲਾਇਮ ਹੋ ਜਾਂਦੇ ਹਨ ਅਤੇ ਹੱਥਾਂ ਦਾ ਰੰਗ ਵੀ ਨਿਖਰ ਆਵੇਗਾ। ਨੰਬਰ ਚਾਰ, ਜੋ ਔਰਤਾਂ ਸਰਦੀਆਂ ਵਿੱਚ ਸਰ੍ਹੋਂ ਦੇ ਸਾਗ ਦਾ ਸੇਵਨ ਕਰਨ, ਉਹਨਾਂ ਦਾ ਖੂਨ ਵਧਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਪੰਜ, ਹਰੇ ਧਨੀਏ ਨੂੰ ਪੀਸ ਕੇ ਉਸ ਦਾ ਰਸ ਨਿਚੋੜ ਕੇ ਪੀਣ ਦੇ ਨਾਲ ਉਲਟੀ ਆਉਣੀ ਬੰਦ ਹੋ ਜਾਂਦੀ ਹੈ। ਨੰਬਰ ਛੇ, ਭਿੰਡੀ ਦੀ ਸਬਜ਼ੀ ਅਤੇ ਕਰੇਲਾ ਕਦੇ ਵੀ ਇਕੱਠੇ ਨਹੀਂ ਖਾਣੇ ਚਾਹੀਦੇ। ਨੰਬਰ ਸੱਤ, ਗੋਡਿਆਂ ਵਿੱਚ ਦਰਦ ਹੈ ਤਾਂ ਅਖਰੋਟ ਦੀ ਗਿਰੀ ਖਾਓ, ਇਸ ਨਾਲ ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਨੰਬਰ ਅੱਠ, ਸਰਦੀਆਂ ਵਿੱਚ ਅਕਸਰ ਹੀ ਲੋਕਾਂ ਦੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ, ਜਿਸ ਦੀ ਵਜ੍ਹਾ ਨਾਲ ਉਹਨਾਂ ਨੂੰ ਮੌਸਮੀ ਬਿਮਾਰੀ ਜਲਦੀ ਹੋ ਜਾਂਦੀ ਹੈ। ਅਜਿਹੇ ਵਿੱਚ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਨ ਲਈ ਤੁਸੀਂ ਘਿਓ ਅਤੇ ਕਾਲੀ ਮਿਰਚ ਦਾ ਸੇਵਨ ਕਰ ਸਕਦੇ ਹੋ। ਇਹਨਾਂ ਦੋਵਾਂ ਵਿੱਚ ਮੌਜੂਦ ਪੋਸ਼ਕ ਤੱਤ ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਣ ਵਿੱਚ ਮਦਦ ਕਰਦੇ ਹਨ। ਨੰਬਰ ਨੌ, ਜੇਕਰ ਕੰਨ ਵਿੱਚ ਜ਼ਿਆਦਾ ਮੈਲ ਜਮ੍ਹਾਂ ਹੋ ਜਾਵੇ ਤਾਂ ਸਰ੍ਹੋਂ ਦਾ ਤੇਲ ਹਲਕਾ ਗੁਨਗੁਨਾ ਕਰਕੇ ਕੰਨ ਵਿੱਚ ਪਾਓ। ਅਜਿਹਾ ਤੁਸੀਂ ਸਵੇਰੇ ਸ਼ਾਮ ਕਰ ਸਕਦੇ ਹੋ, ਜਿਸ ਦੇ ਨਾਲ ਮੈਲ ਆਪਣੇ ਆਪ ਬਾਹਰ ਆ ਜਾਵੇਗੀ। ਨੰਬਰ ਦਸ, ਸੌਣ ਤੋਂ ਇੱਕ ਘੰਟਾ ਪਹਿਲਾਂ ਪੀਤਾ ਗਿਆ ਪਾਣੀ ਗੁਆਚੇ ਹੋਏ ਬਾਡੀ ਲਿਕੁਇਡ ਨੂੰ ਫਿਰ ਤੋਂ ਦੁਬਾਰਾ ਭਰਨ ਵਿੱਚ ਮਦਦ ਕਰਦਾ ਹੈ, ਪਰ ਧਿਆਨ ਰੱਖੋ ਕਿ ਪਾਣੀ ਇੱਕ ਘੰਟਾ ਪਹਿਲਾਂ ਹੀ ਪੀਣਾ ਚਾਹੀਦਾ ਹੈ, ਨਾ ਕਿ ਦਸ ਮਿੰਟ ਪਹਿਲਾਂ। ਨੰਬਰ ਗਿਆਰਾਂ, ਜ਼ਿਆਦਾ ਨੰਗੇ ਪੈਰੀਂ ਚੱਲਣ ਨਾਲ ਤੁਹਾਡੇ ਪੈਰਾਂ ਦੀਆਂ ਤਲੀਆਂ ਵਿੱਚ ਤਾਕਤ ਬਣੀ ਰਹਿੰਦੀ ਹੈ। ਨੰਬਰ ਬਾਰਾਂ, ਕੱਚੇ ਅਨਾਰ ਦਾ ਪਾਣੀ ਉਬਾਲ ਕੇ ਵਾਲਾਂ ਉੱਪਰ ਲਗਾਉਣ ਦੇ ਨਾਲ ਵਾਲਾਂ ਦਾ ਵਧਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਤੇਰਾਂ, ਤੁਸੀਂ ਜਦੋਂ ਵੀ ਫਾਊਂਡੇਸ਼ਨ ਲਗਾਓ ਤਾਂ ਫਾਊਂਡੇਸ਼ਨ ਵਿੱਚ ਥੋੜ੍ਹਾ ਜਿਹਾ ਨਾਰੀਅਲ ਤੇਲ ਜ਼ਰੂਰ ਮਿਲਾ ਲਿਆ ਕਰੋ। ਇਸ ਦੇ ਨਾਲ ਤੁਹਾਡਾ ਚਿਹਰਾ ਡਰਾਈ ਨਹੀਂ ਹੋਵੇਗਾ ਤੇ ਮੇਕਅਪ ਵੀ ਕਾਫੀ ਲੰਮੇ ਸਮੇਂ ਤੱਕ ਟਿਕਿਆ ਰਹੇਗਾ। ਨੰਬਰ ਚੌਦਾਂ, ਖਾਂਸੀ ਵਿੱਚ ਬਲਗਮ ਦੇ ਨਾਲ ਖੂਨ ਆਉਣ ਤੇ ਸਭ ਤੋਂ ਪਹਿਲਾਂ ਜਾਂਚ ਕਰਾਉਣ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਦੇ ਇਲਾਵਾ ਮਰੀਜ਼ ਨੂੰ ਇਨਫੈਕਸ਼ਨ ਆਦਿ ਤੋਂ ਬਚਾਅ ਲਈ ਫੇਸ ਮਾਸਕ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਪੰਦਰਾਂ, ਕੋਈ ਵੀ ਫਲ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਇਸ ਨਾਲ ਤੇਜ਼ਾਬ ਬਣਦਾ ਹੈ ਤੇ ਸੀਨੇ ਵਿੱਚ ਜਲਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਸੋਲਾਂ, ਜੇਕਰ ਤੁਹਾਡੇ ਦੰਦਾਂ ਵਿੱਚ ਸੁਰਾਖ ਹੋ ਗਿਆ ਹੈ ਤਾਂ ਕਪੂਰ ਨੂੰ ਬਰੀਕ ਪੀਸ ਲਓ ਅਤੇ ਉਸ ਨੂੰ ਉਂਗਲੀ ਦੀ ਸਹਾਇਤਾ ਦੇ ਨਾਲ ਆਪਣੇ ਦੰਦਾਂ ਉੱਪਰ ਲਗਾਓ ਅਤੇ ਹਲਕੇ ਹੱਥਾਂ ਨਾਲ ਮਲੋ। ਫਿਰ ਸੁਰਾਖਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਫਿਰ ਕਪੂਰ ਨੂੰ ਸੁਰਾਖਾਂ ਦੇ ਥੱਲੇ ਕੁਝ ਦੇਰ ਲਈ ਦਬਾ ਕੇ ਰੱਖੋ। ਅਜਿਹਾ ਕਰਨ ਨਾਲ ਦੰਦਾਂ ਦਾ ਦਰਦ ਚਲਾ ਜਾਵੇਗਾ। ਨੰਬਰ ਸਤਾਰਾਂ, ਹੱਥ ਜਾਂ ਪੈਰ ਤੇ ਜੇਕਰ ਕੱਟ ਲੱਗ ਜਾਵੇ ਜਾਂ ਫਿਰ ਪੈਰ ਛਿੱਲਿਆ ਜਾਵੇ ਤਾਂ ਤੁਰੰਤ ਹੀ ਸ਼ਹਿਦ ਲਗਾ ਲੈਣਾ ਚਾਹੀਦਾ ਹੈ, ਕਿਉਂਕਿ ਸ਼ਹਿਦ ਵਿੱਚ ਐਂਟੀ ਬੈਕਟੀਰੀਅਲ ਗੁਣ ਹੁੰਦੇ ਹਨ, ਜਿਸ ਦੇ ਨਾਲ ਇਨਫੈਕਸ਼ਨ ਦਾ ਖਤਰਾ ਘੱਟ ਜਾਂਦਾ ਹੈ ਤੇ ਜ਼ਖਮ ਵੀ ਜਲਦੀ ਭਰ ਜਾਂਦਾ ਹੈ। ਨੰਬਰ ਅਠਾਰਾਂ, ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਪ੍ਰੈਸ਼ਰ ਕੁੱਕਰ, ਮਾਈਕ੍ਰੋਵੇਵ ਅਤੇ ਓਵਨ ਦਾ ਘੱਟ ਤੋਂ ਘੱਟ ਇਸਤੇਮਾਲ ਕਰੋ। ਨੰਬਰ ਉੱਨੀ, ਮਿਰਚ ਦਾ ਸੇਵਨ ਕਰਨ ਨਾਲ ਤੁਹਾਡੀ ਉਮਰ ਘੱਟ ਜਾਂਦੀ ਹੈ, ਇਸ ਲਈ ਘੱਟ ਤੋਂ ਘੱਟ ਮਿਰਚ ਦਾ ਸੇਵਨ ਕਰੋ। ਨੰਬਰ ਵੀਹ, ਜੇਕਰ ਤੁਹਾਡਾ ਦਿਲ ਘਬਰਾ ਰਿਹਾ ਹੈ, ਦਿਲ ਦੀ ਧੜਕਣ ਤੇਜ਼ ਹੋ ਰਹੀ ਹੈ, ਪਸੀਨਾ ਬਹੁਤ ਜ਼ਿਆਦਾ ਆ ਰਿਹਾ ਹੈ ਤਾਂ ਆਲੂ ਬੁਖਾਰਾ ਖਾਓ ਜਾਂ ਫਿਰ ਮਿੱਠਾ ਅਨਾਰ ਚੂਸੋ, ਆਰਾਮ ਮਿਲੇਗਾ। ਨੰਬਰ ਇੱਕੀ, ਅੱਖਾਂ ਵਿੱਚੋਂ ਪਾਣੀ ਡਿੱਗਣ ਤੇ ਪਿੱਪਲ ਦੀਆਂ ਪੰਜ ਪਪੀਸੀਆਂ ਦਾ ਇਸਤੇਮਾਲ ਕਰੋ। ਉਹਨਾਂ ਨੂੰ ਰਾਤ ਨੂੰ ਭਿਉਂ ਦਿਓ ਤੇ ਪਾਣੀ ਦੇ ਨਾਲ ਅੱਖਾਂ ਨੂੰ ਧੋ ਲਓ। ਨੰਬਰ ਬਾਈ, ਪੇਟ ਵਿੱਚ ਗੈਸ ਹੋਵੇ ਤਾਂ ਤੇ ਪੇਟ ਫੁੱਲਿਆ ਹੋਵੇ ਜਾਂ ਫਿਰ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਗਾਜਰ ਦੇ ਰਸ ਵਿੱਚ ਪਿਆਜ਼ ਦਾ ਰਸ ਮਿਲਾ ਕੇ ਥੋੜ੍ਹਾ ਜਿਹਾ ਨਮਕ ਪਾ ਕੇ ਪੀ ਲਓ, ਆਰਾਮ ਮਿਲੇਗਾ। ਨੰਬਰ ਤੇਈ, ਜਦੋਂ ਵੀ ਐਸਿਡਿਟੀ ਹੋਵੇ ਤਾਂ ਇੱਕ ਪੱਕਿਆ ਹੋਇਆ ਕੇਲਾ ਖਾ ਲਓ। ਕੇਲਾ ਥੋੜ੍ਹਾ ਜਿਹਾ ਜ਼ਿਆਦਾ ਪੱਕਿਆ ਹੋਵੇ ਤਾਂ ਜ਼ਿਆਦਾ ਅਸਰ ਕਰੇਗਾ, ਕਿਉਂਕਿ ਕੇਲੇ ਵਿੱਚ ਮੌਜੂਦ ਪੋਟਾਸ਼ੀਅਮ ਦੇ ਕਾਰਨ ਇਸ ਵਿੱਚ ਪੀ ਐਚ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਐਸਿਡਿਟੀ ਨੂੰ ਖਤਮ ਕਰ ਦਿੰਦੀ ਹੈ। ਨੰਬਰ ਚੌਵੀ, ਸਵੇਰੇ ਸਵੇਰੇ ਖਾਲੀ ਪੇਟ ਇੱਕ ਕੱਪ ਗ੍ਰੀਨ ਟੀ ਪੀਣ ਦੇ ਨਾਲ ਭਾਰੀ ਮਾਤਰਾ ਵਿੱਚ ਸਰੀਰ ਵਿੱਚੋਂ ਕੈਲੋਰੀ ਬਰਨ ਹੋਣਾ ਸ਼ੁਰੂ ਹੋ ਜਾਂਦੀ ਹੈ। ਨੰਬਰ ਪੱਚੀ, ਹਿੰਗ ਨੂੰ ਜਲਾ ਕੇ ਪੀਸਣ ਤੋਂ ਬਾਅਦ ਗੁਨਗੁਨਾ ਕਰ ਲਓ। ਇਸ ਨੂੰ ਛਾਤੀ ਉੱਪਰ ਲਗਾਉਣ ਦੇ ਨਾਲ ਦਮਾ, ਖਾਂਸੀ ਤੇ ਫੇਫੜਿਆਂ ਦੀ ਸੋਜ ਤੋਂ ਆਰਾਮ ਮਿਲਦਾ ਹੈ। ਨੰਬਰ ਛੱਬੀ, ਬੱਚੇ ਨੂੰ ਦੁੱਧ ਪਿਲਾਉਣ ਵਾਲੀਆਂ ਔਰਤਾਂ ਨੂੰ ਹਰ ਰੋਜ਼ ਸੌ ਗ੍ਰਾਮ ਅੰਗੂਰ ਜ਼ਰੂਰ ਖਾਣੇ ਚਾਹੀਦੇ ਹਨ। ਅਜਿਹਾ ਕਰਨ ਦੇ ਨਾਲ ਦੁੱਧ ਵੱਧਦਾ ਹੈ ਅਤੇ ਬੱਚੇ ਨੂੰ ਮਾਂ ਵੀ ਵਧੀਆ ਤਰੀਕੇ ਨਾਲ ਤੇ ਵੱਧ ਸਮੇਂ ਤੱਕ ਦੁੱਧ ਪਿਲਾ ਸਕਦੀ ਹੈ। ਨੰਬਰ ਸਤਾਈ, ਅਦਰਕ ਦਾ ਰਸ ਕੱਢ ਕੇ ਉਸ ਨੂੰ ਨਾਰੀਅਲ ਦੇ ਤੇਲ ਦੇ ਵਿੱਚ ਮਿਲਾ ਕੇ ਗਰਮ ਕਰੋ। ਫਿਰ ਉਸ ਨੂੰ ਛਾਣ ਕੇ ਭਾਫ਼ ਪੁਣ ਕੇ ਗੁਨਗੁਨਾ ਕਰਦੇ ਹੋਏ ਹੌਲੀ-ਹੌਲੀ ਕਮਰ ਉੱਪਰ ਮਾਲਿਸ਼ ਕਰੋ। ਅਜਿਹਾ ਕਰਨ ਦੇ ਨਾਲ ਔਰਤਾਂ ਨੂੰ ਕਮਰ ਦਰਦ ਤੋਂ ਰਾਹਤ ਮਿਲੇਗੀ। ਨੰਬਰ ਅਠਾਈ, ਪੀਲੀਆ ਹੋਣ ਤੇ ਦਸ ਗ੍ਰਾਮ ਫਟਕੜੀ ਨੂੰ ਪੀਸ ਕੇ ਇੱਕੀ ਪੁੜੀਆਂ ਬਣਾ ਲਓ। ਦਿਨ ਵਿੱਚ ਤਿੰਨ ਵਾਰ ਇੱਕ ਇੱਕ ਪੁੜੀ ਗਾਂ ਦੇ ਦੁੱਧ ਦੇ ਮੱਖਣ ਦੇ ਨਾਲ ਲੈਣ ਦੇ ਨਾਲ ਪੀਲੀਏ ਤੋਂ ਆਰਾਮ ਮਿਲਦਾ ਹੈ।
ਨੰਬਰ ਉਨੱਤੀ, ਚਾਹ ਨੂੰ ਵਾਰ-ਵਾਰ ਗਰਮ ਕਰਕੇ ਪੀਣ ਦੇ ਨਾਲ ਪੇਟ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਅਜਿਹੇ ਵਿੱਚ ਪੇਟ ਦਾ ਖਰਾਬ ਹੋਣਾ, ਪੇਟ ਵਿੱਚ ਦਰਦ, ਤੇਜ਼ਾਬ ਬਣਨ ਦੀ ਸਮੱਸਿਆ ਵੀ ਹੋ ਸਕਦੀ ਹੈ। ਨੰਬਰ ਤੀਹ, ਬੇਹੀ ਚਾਹ ਨੂੰ ਗਰਮ ਕਰਕੇ ਪੀਣ ਨਾਲ ਬਲੱਡ ਪ੍ਰੈਸ਼ਰ ਵੀ ਵੱਧ ਸਕਦਾ ਹੈ। ਹਾਈ ਬਲੱਡ ਪ੍ਰੈਸ਼ਰ ਵਾਲੇ ਮਰੀਜ਼ ਕਦੇ ਵੀ ਬੇਹੀ ਚਾਹ ਦਾ ਸੇਵਨ ਨਾ ਕਰਨ ਤਾਂ ਚੰਗਾ ਹੋਵੇਗਾ। ਨੰਬਰ ਇਕੱਤੀ, ਕੜ੍ਹੀ ਪੱਤਾ ਸਰੀਰ ਵਿੱਚ ਹਾਈ ਬਲੱਡ ਸ਼ੂਗਰ ਨੂੰ ਨਿਯੰਤਰਿਤ ਰੱਖਦਾ ਹੈ। ਇਸ ਲਈ ਜੇਕਰ ਤੁਸੀਂ ਡਾਇਬਟੀਜ਼ ਦੇ ਰੋਗ ਤੋਂ ਪੀੜਤ ਹੋ ਤਾਂ ਸਵੇਰੇ ਕੜ੍ਹੀ ਪੱਤੇ ਦਾ ਸੇਵਨ ਜ਼ਰੂਰ ਕਰੋ, ਖਾਲੀ ਪੇਟ ਹੋ ਸਕੇ ਤਾਂ ਜ਼ਿਆਦਾ ਵਧੀਆ। ਨੰਬਰ ਬੱਤੀ, ਜਿਨ੍ਹਾਂ ਲੋਕਾਂ ਨੂੰ ਜੋੜਾਂ ਦੇ ਦਰਦ ਦੀ ਸਮੱਸਿਆ ਹੈ, ਉਹਨਾਂ ਨੂੰ ਅਧਿਕ ਮਾਤਰਾ ਵਿੱਚ ਟਮਾਟਰ ਖਾਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਹ ਸੋਲਿਨ ਅਲਕਾਇਡ ਨਾਲ ਭਰਪੂਰ ਹੁੰਦੇ ਹਨ, ਜੋ ਕਿ ਜੋੜਾਂ ਵਿੱਚ ਸੋਜ ਅਤੇ ਦਰਦ ਦਾ ਕਾਰਨ ਬਣ ਸਕਦੇ ਹਨ। ਨੰਬਰ ਤੇਤੀ, ਗਲੇ ਵਿੱਚ ਟੌਂਸਲ ਅਤੇ ਛਾਲੇ ਹੋਣ ਤੇ ਤਾਂ ਕੀ ਕਰਨਾ ਤੁਸੀਂ? ਅੱਧਾ ਲੀਟਰ ਪਾਣੀ ਵਿੱਚ ਵੀਹ ਗ੍ਰਾਮ ਮੇਥੀ ਦਾਣਾ ਪਾ ਕੇ ਹਲਕੀ ਆਂਚ ਭਾਵ ਭਾਵ ਹਲਕੀ ਅੱਗ ਉੱਪਰ ਪਕਾਓ ਤੇ ਚੰਗੀ ਤਰ੍ਹਾਂ ਉਬਾਲ ਕੇ ਪਾਣੀ ਨੂੰ ਠੰਡਾ ਕਰ ਲਓ ਤੇ ਫਿਰ ਇਸ ਨੂੰ ਛਾਣ ਲਓ। ਫਿਰ ਇਸ ਵਿੱਚ ਨਮਕ ਪਾ ਕੇ ਪੰਜ ਤੋਂ ਦਸ ਮਿੰਟ ਤੱਕ ਗਰਾਰੇ ਕਰੋ। ਨੰਬਰ ਚੌਂਤੀ, ਭਿੰਡੀ ਨੂੰ ਜ਼ਿਆਦਾ ਸਮੇਂ ਤੱਕ ਫਰੈਸ਼ ਰੱਖਣ ਲਈ ਉਸ ਉੱਪਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਗਾ ਦਿਓ। ਨੰਬਰ ਪੈਂਤੀ, ਜਦੋਂ ਛੋਟੇ ਬੱਚਿਆਂ ਦੇ ਦੰਦ ਨਿਕਲਦੇ ਹਨ ਤਾਂ ਬਹੁਤ ਜ਼ਿਆਦਾ ਦਰਦ ਹੁੰਦਾ ਹੈ। ਇਸ ਤੋਂ ਇਲਾਵਾ ਦਸਤ ਅਤੇ ਬੁਖਾਰ ਵਰਗੀਆਂ ਸਮੱਸਿਆਵਾਂ ਵੀ ਹੋ ਸਕਦੀਆਂ ਹਨ। ਅਜਿਹੇ ਵਿੱਚ ਉਹਨਾਂ ਨੂੰ ਸੰਤਰੇ ਦਾ ਰਸ ਪਿਲਾਉਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦੀ ਬੇਚੈਨੀ ਦੂਰ ਹੋ ਜਾਂਦੀ ਹੈ ਤੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਪਾਚਨ ਸ਼ਕਤੀ ਉਹ ਵੀ ਮਜ਼ਬੂਤ ਹੁੰਦੀ ਹੈ। ਨੰਬਰ ਛੱਤੀ, ਚੱਕਰ ਆਉਣ ਤੇ ਇੱਕ ਚਮਚ ਸ਼ੱਕਰ, ਅੱਧਾ ਚਮਚ ਨਮਕ ਇੱਕ ਗਲਾਸ ਪਾਣੀ ਵਿੱਚ ਘੋਲ ਕੇ ਪੀਣਾ ਸਿਹਤ ਲਈ ਬਹੁਤ ਜ਼ਿਆਦਾ ਚੰਗਾ ਹੁੰਦਾ ਹੈ। ਇਸ ਦੇ ਨਾਲ ਕੀ ਹੁੰਦਾ? ਇਸ ਦੇ ਨਾਲ ਸਰੀਰ ਨੂੰ ਗਲੂਕੋਜ਼ ਮਿਲਦਾ ਹੈ। ਨੰਬਰ ਸੈਂਤੀ, ਤਿੰਨ ਤੋਂ ਚਾਰ ਪੱਤੇ ਤੇਜ ਪੱਤੇ ਦੇ ਪਾਣੀ ਵਿੱਚ ਉਬਾਲ ਕੇ ਪੀਣ ਦੇ ਨਾਲ ਗੈਸ ਦੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਅਠੱਤੀ, ਜੇਕਰ ਤੁਹਾਨੂੰ ਅੱਖਾਂ ਵਿੱਚ ਮੋਤੀਆਬਿੰਦ ਦੀ ਸ਼ਿਕਾਇਤ ਹੈ ਤਾਂ ਰੋਜ਼ ਇੱਕ ਆਂਡਾ ਖਾਓ, ਇਸ ਨਾਲ ਤੁਹਾਨੂੰ ਮੋਤੀਆਬਿੰਦ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ ਉਨਤਾਲੀ, ਜੇਕਰ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਮੂਲੀ ਦਾ ਰਸ ਨਮਕ ਅਤੇ ਨਿੰਬੂ ਮਿਲਾ ਕੇ ਪੀਓ, ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਚਾਲੀ, ਚਿਹਰੇ ਦੀਆਂ ਝੁਰੜੀਆਂ ਤੇ ਦਾਗ ਮਿਟਾਉਣ ਦੇ ਲਈ ਰੂੰ ਨੂੰ ਨਾਰੀਅਲ ਪਾਣੀ ਵਿੱਚ ਭਿਉਂ ਕੇ ਚਿਹਰੇ ਉੱਪਰ ਲਗਾਓ, ਅਜਿਹਾ ਕਰਨ ਨਾਲ ਚਿਹਰਾ ਚਮਕ ਉੱਠੇਗਾ। ਨੰਬਰ ਇਕਤਾਲੀ, ਜੇਕਰ ਪੇਟ ਦੀ ਚਰਬੀ ਅਤੇ ਵਜ਼ਨ ਵਧਣ ਲੱਗ ਜਾਵੇ ਤਾਂ ਪਾਣੀ ਦੇ ਨਾਲ ਲਸਣ ਤੇ ਚੁਕੰਦਰ ਖਾ ਲਓ, ਪੇਟ ਕੁਝ ਹੀ ਦਿਨਾਂ ਵਿੱਚ ਅੰਦਰ ਚਲਾ ਜਾਵੇਗਾ। ਨੰਬਰ ਬਿਆਲੀ, ਜ਼ਿਆਦਾ ਮਾਤਰਾ ਵਿੱਚ ਅਚਾਰ ਖਾਣ ਦੇ ਨਾਲ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ। ਇਸ ਲਈ ਜਿਨ੍ਹਾਂ ਨੂੰ ਗਠੀਆ ਹੋਵੇ ਤੇ ਜੋੜਾਂ ਦਾ ਦਰਦ ਹੋ ਰਿਹਾ ਹੋਵੇ, ਉਹਨਾਂ ਨੂੰ ਅਚਾਰ ਨਾ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਨੰਬਰ ਤਰਤਾਲੀ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਤੇ ਜੈਤੂਨ ਦੇ ਤੇਲ ਜਾਂ ਫਿਰ ਬਦਾਮ ਦੇ ਤੇਲ ਦੀ ਮਸਾਜ ਕਰੋ, ਚਿਹਰੇ ਤੇ ਕਦੇ ਵੀ ਝੁਰੜੀਆਂ ਨਹੀਂ ਪੈਣਗੀਆਂ।
ਨੰਬਰ ਚੁਤਾਲੀ, ਜੇਕਰ ਤੁਹਾਨੂੰ ਸ਼ਹਿਦ ਦੀ ਮੱਖੀ ਕੱਟ ਲਵੇ ਤਾਂ ਮੱਖੀ ਦੇ ਕੱਟੇ ਵਾਲੀ ਜਗ੍ਹਾ ਤੇ ਪਿਆਜ਼ ਲਗਾ ਲਓ, ਸੋਜ ਨਹੀਂ ਆਉਂਦੀ ਫਿਰ। ਨੰਬਰ ਪੰਤਾਲੀ, ਜੇਕਰ ਤੁਸੀਂ ਜ਼ਖਮ ਦੀ ਸੋਜ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਇੱਕ ਪਿਆਜ਼ ਨੂੰ ਜਲਾਓ ਅਤੇ ਉਸ ਵਿੱਚ ਹਲਦੀ ਮਿਲਾ ਕੇ ਜ਼ਖਮ ਤੇ ਲਗਾ ਲਓ। ਜ਼ਖਮ ਦੀ ਸੋਜ ਕੁਝ ਹੀ ਸਮੇਂ ਵਿੱਚ ਖਤਮ ਹੋ ਜਾਵੇਗੀ। ਨੰਬਰ ਛਿਆਲੀ, ਵਾਲਾਂ ਵਿੱਚ ਦੁੱਧ ਲਗਾਉਣ ਨਾਲ ਵਾਲਾਂ ਦੀਆਂ ਜੜ੍ਹਾਂ ਦੇ ਨਾਲ-ਨਾਲ ਸਿਰ ਨੂੰ ਵੀ ਤਾਕਤ ਮਿਲਦੀ ਹੈ। ਅਜਿਹੀ ਹੀ ਹੋਰ ਜਾਣਕਾਰੀ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।